ਕਰਨਾ ਨਾ ਇਹ ਨਹੀਂ ਆੜੀ ਹੋਇਆ ਸਾਰਾ ਮਨਸੁਧਾਰ ਤੋਂ ਨਾਲੇ ਬੇਟੇ ਜਵਾਨ ਮਰ ਗਏ ਜਵਾਨ ਕਰਦਾ ਵਸ ਸੁਣਨੇ ਜਾਓ ਕੁਛੋਂ ਪੁਲਿਸ ਆ ਜੇ ਹਲ ਤਾਂ ਖੁਸ਼ ਆ ਗਏ ਪੂਰਾ

वासा निकलते हैं। ना तुझे पुलिस की कार्रवाई तो संतुष्ट हो। आजिया, आजिया। आरिमा लड़का काम में दांतों। ये तो नोर्दा करेगा भी ये तो नोर्दा। बहुत चेक करेंगे। आपके लोगों ने भी चेक करेंगे। ये चेक कराएंगे, ये भी चेक कराएंगे, जेठा चलाना लगा भी चेक कराएंगे। जीरी पूरी को ये दिन वाला है नहीं ਆਦਰ ਪੂਰੀਆਂ ਮੈਂ ਮੁੰਡਾ ਤੇ ਮੈਂ ਕੁੜੀ ਲਈਏ ਕੁੜੀ ਆ ਜੀ ਉਹ ਓਏ ਨਹੀਂ ਵੱਡੀ ਜਾਂਦੀ ਦਿੰਦੇ ਜੀ ਉਹ ਸੂਰੇ ਹੋਈ ਉਹਦੀ ਨੋਕੀ ਹਾਂਜੀ ਭਰੇ ਆ ਕਿਤਾਬਾਂ ਲੈ ਮੈਂ ਆਇਆ

ਫਰੇਪੰਡੇ ਚੈੱਕ ਕਰਿਆ ਗਾੜੇ ਦਾ ਫਟਾਫਾ ਨਹੀਂ ਚੱਲ ਬਹਿੰ ਜੈ ਹਿੰਦ ਜੈ ਭਾਰਤ हाँ। की नहीं थिए सर्थी। थिए सर्थी। थिए तो बोल दूँगा है है नहीं प्रदान कितने है ठीक है सर ये हमारा फर्क रेट रोड पे बनता है फर्क बहुत फर्क लग बहुत फर्क बहुत असर पड़ जाएगा बड़ा फर्क लगेगा ना पर जाकर लगाय ना पीता नगर निगम का पता है हां ਜਦੋਂ ਉਹ ਜਿਹੜੀ ਆਵਾਜ਼ ਆਈ ਚੱਲਦੀ ਸੀ ਪੈਟਰੋਲ ਪੰਪ ਤੇ ਪੈਟਰੋਲ ਪੰਪ ਤੇ ਟੱਕਰਦੀ ਸੀ ਇਹ ਬੋਲੀ ਉਹ ਪੈਟਰੋਲ ਪੰਪ ਤੇ ਟੱਕਰਦੀ ਸੀ ਇਹ ਬੋਲੀ ਇਹਨਾਂ ਦਾ ਹਰੇ ਹਰੇ ਚੱਕ ਕਰਾ ਦੇ ਕੰਨ ਤੇ ਮਾਰ ਦੇ ਪਾਗਲ ਸਰਜੀਤ ਮਾਰਕੁੰਦੇ ਹਾਂ ਤੇ ਹਾਂ ਤੇ ਉਹਦੋਂ ਆਪਣਾ ਇਹਦਾ ਘੁੱਟ ਬੈਂਸ ਦਿਖਾ ਦੇ ਦਿਖਾ ਦੇ ਤੇਰੇ ਤੇ ਮੈਂ ਤਾਂ ਜੂ ਇਆ ਗਿਆ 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 ਕੋਡ ਆ ਜੀ ਕਿਹਦੇ ਕੋਲ ਗੱਲ ਦੋਗੇ ਸਾਡੇ ਕੋਲ ਚਾਹਤ ਕੀ ਹੈ ਅਸੀਂ ਤਾਂ ਇੱਥੇ ਬੈਠੇ ਮੰਡੀ ਚ ਲਾ ਲੱਗੇ ਨੇ ਜਿਹੜਾ ਮਰਜ਼ੀ ਮੈਂ ਨਵਸੇਦ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ ਹੋਰ ਕਿੰਨਾ ਦੇਖਿਆ ਜਾ ਰਿਹਾ ਲਿਆਓ ਲਿਆਓ ਹੋਰ ਇਹਨਾਂ ਦਾ ਯਾਰ ਦਿਖਾਇਆ ਜਾਦਾ ਦਾ ਲਿਆ ਮੋਰਿਆਂ ਨੂੰ ਜਿਹੜਾ ਕਾगज ਪੂਰੇ ਕੋਣ ਹੱਥ ਨੂੰ ਮੁੜਾ ਲੱਗਦਾ ਭਰਾ ਉਰਪ ਦੇ ਤਹਿਤ ਪੂਰੇ ਪੰਜਾਬ 'ਚ ਮਹਿੰਮ ਚਲਾਈ ਜਾ ਰਹੀ ਹੈ ਜਿਸ ਨੂੰ ਦੇਖਦੇ ਪਟਿਆਲਾ ਪੁਲਿਸ ਵੀ ਪੂਰੀ ਘਾਰਗੁਜ਼ਾਰੀ ਤੇ ਹੈ ਕਿਸ ਤਰ੍ਹਾਂ ਦੇਖਦੇ ਹੋ ਇਹ ਯੋਧ ਨਸ਼ਾ ਵਿਰੋਧ ਜਿਹੜਾ ਕੈਂਪੇਨ ਲਾਂਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੇ ਪਟਿਆਲਾ ਜ਼ਿਲ੍ਹੇ ਵਿੱਚ 6 ਜਗ੍ਹਾ ਤੇ ਚੱਲ ਰਿਹਾ ਉਸਦੀ ਲੜੀ ਵਿੱਚ ਇੱਥੇ ਅੱਜ ਟਿਆ ਬਸਤੀ ਵਿੱਚ ਵੀ ਸ਼ਹਿਰ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ ਸੋ ਇਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈਆਂ ਨੇ ਆਪਾਂ 3 ਐਫ ਆਈ ਆਰ ਨੇ 4 ਬੰਦੇ ਰਿਸਟ ਤੇ 12 ਬੰਦੇ ਅਸੀਂ ਸ਼ੱਕੀ ਰਾਉਂਡ ਅਪ ਕੀਤੇ ਨੇ ਤੇ 14 ਸਾਡੇ ਕੋਲ ਵਹੀਕਲ ਨੇ ਜਿਹੜੇ ਕਿ ਸ਼ੱਕੀ ਅਸੀਂ ਆਪਣੀ ਕਸਟਡੀ ਚ ਲੈ ਲਏ ਨੇ ਉਹ ਵੈਰੀਫਾਈ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ ਹੁਣੇ ਮੈਂ ਇੱਕ ਮਾਤਾ ਜੀ ਨੂੰ ਵੀ ਮਿਲ ਕੇ ਆਇਆ ਉਹਨਾਂ ਨੇ ਵੀ ਅਪਰੀਸ਼ੀਏਟ ਕੀਤਾ ਕਿ ਕੰਮ ਜਿਹੜਾ ਪੁਲਿਸ ਦਾ ਤੁਸੀਂ ਦੇਖਿਆ ਹੋਊਗਾ ਲੋਕਾਂ ਨੂੰ ਜਦੋਂ ਵੀ ਅਸੀਂ ਹੁਣ ਨਿਕਲ ਰਹੇ ਹਾਂ ਤਾਂ ਲੋਕ ਅਪਰੀਸ਼ੀਏਟ ਵੀ ਕਰ ਰਹੇ ਤੇ ਇਨਫੋਰਮੇਸ਼ਨ ਵੀ ਦੇ ਰਹੇ ਸੋ ਮੈਂ ਚਾਹੁੰਗਾ ਕਿ ਲੋਕਾਂ ਵੀ ਇਹੋ ਜੀ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਦੇ ਤੇ ਕੰਮ ਕਰਦੇ ਹੋਏ ਆਪਣੀ ਸਟ੍ਰੈਟਜੀ ਕੋਈ ਚੇਂਜ ਕਰਨ ਦੀ ਲੋੜ ਹੈ ਤੇ ਉਹਨੂੰ ਸਟੇਂਜ ਕਰਦੇ ਹੋਏ ਆਪਾਂ ਇਫੈਕਟਿਵ ਐਕਸ਼ਨ ਲੈ ਸਕੀਏ ਤਾਂ ਜੋ ਜਿਹੜਾ ਨਸ਼ੇ ਦਾ ਕੰਮ ਹੈ ਇਹਨੂੰ ਬਿਲਕੁਲ ਬੰਦ ਕੀਤਾ ਜਾ ਸਕੇ ਮੇ ਲੋਕ ਨੇ ਸਰ ਇਲਾਕੇ ਦੇ ਲੋਕ ਕਹਿ ਰਹੇ ਕਿ ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ ਉਸ ਤੋਂ ਬਾਅਦ ਬਹੁਤ ਹੀ ਸਖਤਾਈ ਵੀ ਹੋਈ ਹੈ ਪਰ ਉਹ ਕਹਿੰਦੇ ਕੁਝ ਕੁ ਬੰਦੇ ਆ ਗਏ ਜੋ ਰਾਤ ਨੂੰ ਨਸ਼ਾ ਜਿਹੜਾ ਵੇਚ ਰਹੇ ਉਸ ਲਈ ਉਹ ਕਹਿ ਰਹੇ ਮੱਲੇ ਦੇ ਜੋ ਲੋਕ ਕਹਿੰਦੇ ਕਿ ਅਗਰ ਉਹਰੇ ਮੁਲਾਜ਼ਮਾਂ ਦੀ ਜਾਂ ਪੀਸੀਆਰ ਕੋਈ ਲਾਇਆ ਜਾਵੇ ਬਾਹਰਲਾ ਬੰਦਾ ਹੀ ਨਹੀਂ ਇੰਟਰ ਹੋਏਗਾ ਬੰਦੇ ਨੇ ਮੈਂ ਜੋ ਤੁਹਾਨੂੰ ਦੱਸਿਆ ਮੈਂ ਹੁਣੇ ਉਹ ਮਾਤਾ ਜੀ ਨੂੰ ਮਿਲ ਕੇ ਆਇਆ ਉਹਨਾਂ ਨੇ ਮੈਨੂੰ ਕੁਝ ਨਾਮ ਵੀ ਦੱਸੇ ਨੇ ਤੇ ਕੁਝ ਇਹ ਵੀ ਕਿਹਾ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਔਰ ਟਾਈਮਸ ਤੇ ਇੱਥੇ ਗਸ਼ਤ ਰੱਖੀ ਜਾਵੇ ਕਿ ਕਿਸੇ ਵੇਲੇ ਰਾਤ ਨੂੰ ਹੋ ਜੇ ਕਿਸੇ ਵੇਲੇ ਸ਼ਾਮ ਨੂੰ ਹੋ ਜੇ ਕਿਸੇ ਵੇਲੇ ਸਵੇਰ ਹੋ ਜੇ ਤੇ ਉਹ ਇੱਕ ਡਰ ਕ੍ਰੀਏਟ ਹੋਊਗਾ ਸੋ ਥੈਟ ਕਿ ਜਿਹੜਾ ਨਸ਼ਾ ਕੋਈ ਵੇਚਦਾ ਛੁਪ-ਛੁਪ ਕੇ ਓਪਨਲੀ ਨਸ਼ਾ ਵਿਕਣਾ ਤਾਂ ਬਿਲਕੁਲ ਬੰਦ ਹੋ ਗਿਆ ਬਟ ਜੇ ਕੋਈ ਛੁਪ ਕੇ ਵੇਚਦਾ ਤਾਂ ਉਹਦੇ ਮਨ 'ਚ ਵੀ ਡਰ ਲੱਗੇ ਸੋ ਉਹ ਅਸੀਂ ਇੰਪਲੀਮੈਂਟ ਕਰਾਂਗੇ ਜਿਵੇਂ ਪਹਿਲਾਂ ਕਿਹਾ ਕਿ ਉਹ ਸਟ੍ਰੈਟੇਜੀ ਚੇਂਜ ਹੁੰਦੀ ਰਹੂਗੀ ਇਫੈਕਟਿਵਨੈਸ ਮੇਨਟੇਨ ਕਰਨ ਵਾਸਤੇ ਐਫੀਸ਼ੀਐਂਸੀ ਮੇਨਟੇਨ ਕਰਾਂਗੇ ਸਰ ਬਾਕੀ ਮੌਸਮ ਹੋਗੀ ਮੋਹਲਿਆਂ 'ਚ ਵੀ ਹੋएगी ਹਾਂਜੀ ਅੱਜ ਚੱਲ ਰਹੀ ਹੈ ਪਟਿਆਲਾ ਜ਼ਿਲ੍ਹੇ 'ਚ ਅਲੱਗ-ਅਲੱ ਤੇ ਚੱਲ ਰਹੀ ਹੈ ਤੇ ਅਸੀਂ ਕੋਲੀਟ ਕਰਕੇ ਇਨਫੋਰਮੇਸ਼ਨ ਕਿ ਸ਼ਾਮ ਤੱਕ ਕੀ ਐਕਸ਼ਨ ਹੋਇਆ ਕੀ ਰਿਕਵਰੀਜ਼ ਹੋਈਆਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀ ਮੈਸੇਜ ਕੀ ਦੇਣਾ ਚਾਹੁੰਦਾ ਹਾਂ ਸਰ ਡਾਕਟਰ ਸਾਹਿਬ ਮੈਸੇਜ ਮੈਂ ਪਬਲਿਕ ਨੂੰ ਇਹ ਦੇਣਾ ਚਾਹੁੰਗਾ ਕਿ ਜਿਹੜੀ ਵੀ ਇਨਫੋਰਮੇਸ਼ਨ ਹੈ ਉਹ ਸਾਡੇ ਨਾਲ ਸ਼ੇਅਰ ਕਰਨ 112 ਤੇ ਸ਼ੇਅਰ ਕਰਨ ਜਾਂ ਜਿਹੜਾ ਟੋਲ ਫਰੀ ਨੰਬਰ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਵਾਸਤੇ ਲਾਂਚ ਹੋਇਆ ਹੈ 9779100200 ਉਹਦੇ ਤੇ ਇਨਫੋਰਮੇਸ਼ਨ ਦੇਣ ਤੇ ਉਹਦੇ ਤੇ ਨਾਮ ਵੀ ਗੁਪਤ ਰੱਖਿਆ ਜਾਂਦਾ ਪਛਾਣ ਵੀ ਗੁਪਤ ਰੱਖੀ ਜਾਂਦੀ ਹੈ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਚੰਗੀ ਗੱਲ ਲੈਣੀ ਤੇ ਪੁਲਿਸ ਵੱਲੋਂ ਚੰਗੀ ਕਾਰਵਾਈ ਹੋਊਗੀ ਇਫੈਕਟਿਵ ਕਾਰਵਾਈ ਹੋਊਗੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਜੇਲ੍ਹ ਤੋਂ ਸੁਟਾਇਆ ਜਾਊਗਾ ਠੀਕ ਹੈ ਜੀ